ਹੈਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਿਲਕੁਲ ਆਪਾਂ ਵੀ ਜੀ ਵੀ ਠੀਕ ਠਾਕ ਆ। ਤੇ ਲੱਗਿਆ ਜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਵੈਸੇ ਤਾਂ ਗਿੱਲਾ ਗਿੱਲਾ ਜਿਹਾ ਕਾਫੀ ਜ਼ਿਆਦਾ ਪਿਆ ਵਾ, ਪਸ਼ੂ ਬਾਹਰ ਕੱਢਤੇ ਅੱਜ ਤੇ ਬਸ ਇੱਦਾਂ ਹੀ ਆ ਹਨਾ। ਥੋੜ੍ਹਾ ਜਿਹਾ ਮੀਂਹ ਹਟਿਆ ਹੋਇਆ, ਵੈਸੇ ਬੱਦਲਵਾਈ ਹੈਗੀ ਹੈ ਕਾਫੀ ਜ਼ਿਆਦਾ। ਤੇ ਚੱਲ ਥੋੜ੍ਹਾ ਜਿਹਾ ਟਾਈਮ ਹਨਾ ਬਾਹਰ ਬੈਠ ਜਾਣਗੀਆਂ ਕਿ ਜੇ ਅੰਦਰ ਸੁੱਕ ਜੂਗਾ। ਦਸ ਦਿਨ ਹੋ ਗਏ ਜੀ ਅੱਜ ਪਸ਼ੂ ਬਾਹਰ ਨਹੀਂ ਸੀ ਕੱਢੇ ਹੈਗੇ। ਕੱਲ੍ਹ ਵੀ ਮੀਂਹ ਆ ਗਿਆ ਸੀ ਥੋੜ੍ਹਾ ਜਿਹਾ। ਆ ਦੇਖ ਸਕਦੇ ਹੋ ਪਾਣੀ ਪਾਣੀ ਖੜ੍ਹਾ, ਇੱਧਰ ਰਹਿਣ ਦਿੰਦੇ ਹਾਂ ਤੇ ਉੱਧਰ ਪਾਣੀ ਨਹੀਂ ਹੈਗਾ, ਉੱਧਰ ਚਲੋ ਬੰਨ੍ਹ ਦਿੰਦੇ ਹਾਂ, ਕੱਚੇ ਦੇ ਵਿੱਚ ਬੈਠ ਜਾਣਗੇ ਤੇ ਨਾਲੇ ਥੋੜ੍ਹਾ ਚਿਰ। ਇਹ ਕਿੱਧਰ ਨੂੰ ਜਾਊਗੀ ਇਹ? ਕਿੰਨੇ ਦਿਨ ਹੋ ਗਏ ਨਾ ਬਾਹਰ ਨਹੀਂ ਕੱਢੀਆਂ ਹੈਗੀਆਂ, ਉਹਦੇ ਕਰਕੇ ਉਹਦੇ ਕਰਕੇ ਥੋੜ੍ਹਾ ਜਿਹਾ ਉਹ ਕਰਦੀਆਂ ਨੇ, ਭੱਜਦੀਆਂ ਨੇ ਬਾਹਰ ਨੂੰ। ਇਹਨੂੰ ਐਂ ਫਟਾਫਟ ਅਸੀਂ ਬਾਹਰ ਬੈਠ ਜਾਈਏ। ਲੈ ਫੜੋ। ਲਓ ਜੀ, ਉਹ ਏਸੀ ਦਾ ਪਾਣੀ ਹੋ ਗਿਆ ਇਹਦੇ ਵਿੱਚ ਇੰਨਾ। ਆਹੋ, ਕੱਪ ਵੀ ਸਾਰੇ ਗਿਰ ਗਿਆ ਹਨਾ ਮੀਂਹ ਦੇ ਨਾਲ। ਲਓ ਜੀ, ਇਹ ਤਾਂ ਆਰਾਮ ਨਾਲ ਬੈਠ ਗਈ ਆ। ਉਹ ਗਾਹ ਪਾਈ ਜਾਂਦਾ, ਉਹ ਵੀ ਬਾਹਰ ਆਉਣ ਨੂੰ।
ਛੱਡ ਦੇ ਇਹਨੂੰ।
ਛੱਡ ਕੇ ਆਵਾਂ?
ਆਹੋ, ਕੋਈ ਨਹੀਂ, ਭੱਜ ਲੈਣ ਦੇ, ਕਿਤੇ ਨਹੀਂ ਭੱਜ ਕੇ।
ਉਹਨੇ ਭੱਜੇ ਨਹੀਂ ਆਉਣਾ, ਦੇਖੀ ਕਿੱਕਣ ਗਾਹ ਪਾਇਆ ਪਿਆ ਉਹਨੇ। ਹਾਂ ਬਈ, ਤੁਸੀਂ ਗਾਹ ਪਾਇਆ ਹੈਂ? ਚੱਲ ਬਈ ਉਧਰ ਚੱਲ, ਭੱਜ ਲੈ। ਹੋਏ, ਚੱਲ ਉਧਰ ਨੂੰ। ਦੇਖੀ ਪੁੱਠੇ ਪਾਸੇ ਨੂੰ ਜਾਣਾ, ਦੇਖੀ ਇਹਨੇ। ਓ ਹੈਲੋ, ਇਹ ਦੇ ਲੱਗੇ ਆ ਪਾਣੀ 'ਚ। ਸਿੱਧੇ ਪਾਸੇ ਤਾਂ ਨਹੀਂ ਜਾਂਦੇ ਹਨਾ ਇਹ? ਆ ਜਾ ਹੁਣ ਉਰੇ ਆ ਜਾ। ਆਓ ਉਹਦੇ ਉੱਥੇ ਚੱਲ, ਉੱਥੇ ਚੱਲ, ਆ ਜਾ, ਆ ਚੱਲੀ, ਆ ਜਾ।
ਆ ਜਾ।
ਆ ਜਾ, ਆ ਜਾ, ਨਹੀਂ ਡਾਂਗ ਫਿਰ ਉਤਰੇ।
ਹਾਏ।
ਆ ਜਾ ਉਰੇ, ਆ ਜਾ।
ਚੱਲ ਉੱਧਰ।
ਆ ਜਾ ਉਰੇ, ਨਹੀਂ ਡੰਡਾ ਫਿਰ ਉਤਰੇ। ਸਮਝ ਕਾਹਨੂੰ ਆਉਣਾ?
ਅਨੇ ਫੇਰ ਲੰਘ ਜਾਣਾ। ਹਾਏ ਹਾਏ, ਪੁੱਠੇ ਪਾਸੇ ਨੂੰ ਦੇਖੀ, ਸਾਰਾ ਗਾਰਾ ਗਾਰਾ ਹੀ ਕਰਤਾ।
ਆ ਜਾ ਇੱਧਰ। ਆਊ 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 ਕਿਵੇਂ? ਡਾਂਗ ਤੋਂ ਡਰਦੇ ਆ। ਚੱਲ ਤੂੰ
ਦੂਜਾ ਵੀ ਖੋਲਦਾ।
ਡੰਡੇ ਦੇ।
ਚੱਲ ਵੀ ਤੂੰ ਵੀ। ਓਏ ਭੱਜ ਲੈ। ਚੱਲ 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 ਚੱਲ। ਹਾਏ ਹਾਏ, ਜਾਂਦਾ ਛਾਲਾਂ ਮਾਰਦਾ, ਛਾਲਾਂ ਮਾਰਦਾ ਜਾਂਦਾ। ਮਸਾਂ ਬਾਹਰ ਨਿਕਲੇ ਨੇ ਵਿਚਾਰੇ, ਅੱਜ ਦਸ ਦਿਨ ਹੋ ਗਏ ਇਹਨਾਂ ਨੂੰ ਅੰਦਰੇ। ਉਹ ਵੀ ਲਿਆਉਣੀ ਆ। ਹਾਂ ਵੀ ਖੜ ਜਾ, ਤੂੰ ਹੱਥ ਨਾ ਦੇ ਦੀ ਮੇਰਾ। ਚੱਲ ਚੱਲ ਚੱਲ। ਆ ਗਈ ਆ ਵੀ, ਫੜ ਲਿਆ ਮਾੜਾ ਜਿਹਾ ਇਹਨੂੰ। ਇਹਨੂੰ ਬੈਲਟ ਜਿਹਦੇ ਨਾਲ ਕਰ ਦੇਣਾ ਸੀ ਵੱਡੇ ਨੂੰ।
ਬੈਲਟ ਨਾ ਮੱਝ।
ਅੱਛਾ,
ਇੱਥੇ ਆ ਗਿਆ ਪਾਣੀ ਇਹਨਾਂ ਨੂੰ ਜ਼ਿਆਦਾ ਸਵਾਦ ਲੱਗਦਾ।
ਉੱਥੇ ਤਾਂ ਪੀ ਕੇ ਨਹੀਂ ਆਉਂਦੀਆਂ। ਉੱਥੇ ਜਿਹੜਾ ਤੁਸੀਂ ਸਵੇਰੇ ਸਾਜਰੇ ਪਿਲਾ ਦਿੰਦੇ ਹੋ, ਫਿਰ ਤਾਂ ਕਰਕੇ ਨਹੀਂ ਦਿਨੇ ਪੀਂਦੀਆਂ ਹੈਗੀਆਂ ਇਹ ਇਸ ਵੇਲੇ। ਦੂਜੇ ਨੂੰ ਉਹ ਇੱਕ ਅੱਧੀ ਉਹ ਮਾਰ ਦੇਣਾ ਸੀ ਗੱਠ ਜੀ ਹੋਰ।
ਮਾਰੀ ਹੋਇਆ ਖੁੱਲਦਾ ਨਹੀਂ ਮੁੜ ਕੇ ਯਾਰ, ਬਸ ਬਹੁਤ ਆ, ਜਿਹੜੇ ਨਹੀਂ ਖੁੱਲਦਾ ਉਹ।
ਕੁੱਪ ਵੀ ਦੇਖੀ ਸਾਰਾ ਤੂੜੀ ਦਾ ਖਰਾਬ ਹੋ ਗਿਆ ਮੀਂਹ ਪੈ ਪੈ ਕੇ। ਕਿੰਨੇ ਦਿਨ ਹੋ ਗਏ, ਇੱਧਰ ਵੀ ਪਾਣੀ ਪਾਣੀ ਖੜਾ। ਤੇ ਬਾਕੀ ਹੁਣ ਅੱਜ
ਆ ਕਹੀ ਚੱਕ ਲੈ ਗੋਹਾ ਮਿੱਟੀ ਨਾਲ।
ਅੱਜ ਦੀ ਵੀਡੀਓ ਆਪਣੀ ਇੰਨੀ ਹੋਈ, ਕਿਉਂਕਿ ਜੀ ਕੰਮ ਬਹੁਤ ਜ਼ਿਆਦਾ ਪਏ ਅੱਜ ਹਜੇ। ਓਏ ਸੱਟ ਨਾ ਦਈ ਮੈਨੂੰ। ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਸਾਰੇ ਭੈਣ ਭਰਾ ਬਹੁਤ ਵਧੀਆ ਸਪੋਰਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇਸ ਤਰੀਕੇ ਦੇ ਨਾਲ ਸਪੋਰਟ ਬਣਾਈ ਰੱਖਿਓ ਆਪਦਾ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਹੈ, ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਤੇ ਮੈਂ ਅੰਦਰ ਇੱਧਰ ਸਾਰਾ ਸਾਫ਼ ਸਫਾਈਆ ਕਰ ਦੇਵਾਂ, ਤੇ ਕੱਲ੍ਹ ਨੂੰ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ। Bye bye.